ਹੈਲੋ, ਗੁੱਡ ਮਾਰਨਿੰਗ ਜੀ। ਸੌਰੀ, ਗੁੱਡ ਮਾਰਨਿੰਗ ਨਹੀਂ, ਗੁੱਡ ਈਵਨਿੰਗ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਨਮਸਤੇ। ਤੇ ਕੰਮ ਤਾਂ ਸਾਰੇ ਸਿੱਖਣੇ ਜ਼ਰੂਰੀ ਨੇ ਜੀ, ਤੇ ਇਹ ਕੰਮ ਵੀ ਸਿੱਖਣਾ ਜ਼ਰੂਰੀ ਸੀ। ਕਿਵੇਂ ਸਿੱਖਿਆ, ਕਿਵੇਂ ਕੋਸ਼ਿਸ਼ ਕੀਤੀ, ਇਹ ਤਾਂ ਹੁਣ ਤੁਹਾਨੂੰ ਆਪਾਂ ਜਦੋਂ ਸਟੈਪ ਬਾਏ ਸਟੈਪ ਚੱਲਦੇ ਹਾਂ, ਉਹ ਤੋਂ ਬਾਅਦ ਹੀ ਪਤਾ ਲੱਗਦਾ। ਤਾਂ ਸਾਰੀਆਂ ਗੱਲਾਂ ਆਪਾਂ ਟਾਈਮ ਰਹਿੰਦੇ ਤਾਂ ਨਹੀਂ ਸਿੱਖ ਸਕਦੇ। ਇਸ ਕਰਕੇ ਜੀ ਆਪਾਂ ਸਿੱਖਦੇ ਰਹੋ, ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ। ਜ਼ਿੰਦਗੀ ਆਪਣੀ ਆ, ਆਪਣੀਆਂ ਸ਼ਰਤਾਂ ਤੇ ਜੀਓ ਔਰ ਜ਼ਿੰਦਗੀ 'ਚ ਅੱਗੇ ਵਧਦੇ ਰਹੋ। ਸਭ ਤੋਂ ਵੱਡੀ ਔਰ ਬੈਸਟ ਗੱਲ ਹੈ, ਜ਼ਿੰਦਗੀ ਦਾ ਥਾਟ ਇਹੀ ਹੈ ਕਿ ਜ਼ਿੰਦਗੀ ਆਪਣੀ ਹੈ, ਆਪਾਂ ਨੇ ਆਪਣੇ ਤਰੀਕੇ ਨਾਲ ਜੀਣੀ ਆ। ਤਾਂ ਇਸ ਕਰਕੇ ਚੱਲਦੇ ਰਹੋ, ਜੋ ਤੁਹਾਡੇ ਸ਼ੌਂਕ ਨੇ ਉਹਨਾਂ ਨੂੰ ਪੂਰੇ ਕਰੋ। ਤੇ ਆਪਣਾ ਸ਼ੌਂਕ ਤਾਂ ਪਲਾਂਟਸ ਰਿਲੇਟਿਵ ਆ। ਮੈਂ ਤਾਂ ਪਲਾਂਟ ਲਵਰ ਹਾਂ ਜੀ। ਔਰ ਆਪਾਂ ਨੇ ਦੇਖੋ ਪਲਾਂਟਸ ਨੂੰ ਪਿਆਰ ਕੀਤਾ ਔਰ ਪਲਾਂਟਸ ਦਾ ਸ਼ੌਂਕ ਪੂਰਾ ਕਰਨ ਲਈ ਆਪਣੇ ਘਰ ਦੇ ਵਿੱਚ ਵਿਹੜਾ ਨਹੀਂ ਸੀ, ਤਾਂ ਆਪਾਂ ਨੇ ਫਿਰ ਵੀ ਹਿੰਮਤ ਨਹੀਂ ਛੱਡੀ ਔਰ ਅੱਜ ਦੇ ਟਾਈਮ ਆਪਾਂ ਛੱਤ ਤੇ ਟੈਰਿਸ ਗਾਰਡਨ ਬਣਾਇਆ ਹੋਇਆ ਔਰ ਸਭ ਤੋਂ ਵੱਡੀ ਖੁਸ਼ੀ ਹੈ ਮੈਨੂੰ ਟੈਰਿਸ ਗਾਰਡਨ ਦੀ। ਤੇ ਵਾਹਿਗੁਰੂ ਦੀ ਕਿਰਪਾ ਨਾਲ ਟੈਰਿਸ ਗਾਰਡਨ ਤੇ ਵਧੀਆ ਆਪਣੇ ਸਬਜ਼ੀਆਂ ਲਗਾ ਰਹੇ ਹਾਂ, ਵਧੀਆ ਗਰੋ ਕਰ ਰਹੇ ਹਾਂ ਪਲਾਂਟਸ ਨੂੰ। ਤੇ ਇਸ ਤਰ੍ਹਾਂ ਆਪਾਂ ਸਭ ਆਪਣੇ ਸ਼ੌਂਕ ਪੂਰੇ ਕਰ ਸਕਦੇ ਹਾਂ ਜੀ। ਬਸ ਕਦੇ ਸਿੱਖਣ ਤੋਂ ਨਾ ਭੱਜੋ ਔਰ ਕਦੇ ਹਿੰਮਤ ਨਾ ਛੱਡੋ। ਠੀਕ ਹੈ ਨਾ ਜੀ, ਜ਼ਿੰਦਗੀ 'ਚ ਅੱਗੇ ਵੱਧਦੇ ਰਹੋ ਤੇ ਜ਼ਰੂਰ ਤੇ ਜ਼ਰੂਰ ਆਪਾਂ ਨੂੰ ਕਾਮਯਾਬੀ ਮਿਲਦੀ ਆ। ਤੇ ਇਸ ਤਰ੍ਹਾਂ ਤੁਸੀਂ ਜ਼ਿੰਦਗੀ 'ਚ ਅੱਗੇ ਵੱਧਦੇ ਰਹੋ। ਗੱਲ ਚੰਗੀ ਲੱਗੀ ਹੋਵੇ ਤਾਂ ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਓ। ਤੇ ਅਗਰ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ, ਕਿਉਂਕਿ ਦੇਖੋ ਸਭ ਦੀ ਜ਼ਿੰਦਗੀ ਹੁੰਦੀ ਆ, ਸਭ ਦੀ ਜ਼ਿੰਦਗੀ ਦੇ ਰੂਲ ਆਪਣੇ ਆਪਣੇ ਹੁੰਦੇ ਨੇ, ਆਪਾਂ ਕਿਸੇ ਨੂੰ ਬਦਲ ਤਾਂ ਨਹੀਂ ਸਕਦੇ, ਪਰ ਹਾਂ ਜੋ ਆਪਣੀ ਸੋਚ ਹੈ, ਜੋ ਆਪਣੀ ਜ਼ਿੰਦਗੀ ਹੈ, ਆਪਾਂ ਉਹਦੇ ਰਿਕੋਰਡਿੰਗ ਚੱਲ ਸਕਦੇ ਹਾਂ ਔਰ ਆਪਣੇ ਜੋ ਸੁਪਨੇ ਨੇ ਉਹਨਾਂ ਨੂੰ ਪੂਰੇ ਕਰ ਸਕਦੇ ਹਾਂ। ਇਸ ਕਰਕੇ ਜੀ ਆਪਣੀ ਜ਼ਿੰਦਗੀ ਨੂੰ ਆਪਣੀਆਂ ਸ਼ਰਤਾਂ ਤੇ ਜੀਓ, ਕਿਸੇ ਹੋਰ ਦੀਆਂ ਸ਼ਰਤਾਂ ਤੇ ਜੀਣ ਦੀ ਜ਼ਰੂਰਤ ਨਹੀਂ। ਹਾਂਜੀ ਜੱਪੂ, ਕੀ ਕਹਿੰਦੇ ਹੋ? ਉੱਥੇ ਬੈਠਾ, ਚਲੋ ਚਲੋ ਬੈਠਦੀ ਆ ਪੁੱਤ, ਐਡੀ ਵੀ ਕੀ ਗੱਲ ਹੈ। ਇਹ ਵੀ ਇਹਨਾਂ ਦੀ ਜ਼ਿੰਦਗੀ ਆ ਤੇ ਇਹਨਾਂ ਦਾ ਵੀ ਕਹਿਣਾ ਮੰਨ ਲੈਣਾ ਚਾਹੀਦਾ ਰੱਬ ਦੇ ਜੀਆਂ ਦਾ, ਤੇ ਇਹ ਵੀ ਰੱਬ ਦੇ ਜੀ ਨੇ। ਤੇ welcome ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਲਾਈਕ ਜ਼ਰੂਰ ਕਰਿਓ ਫਰੈਂਡਸ, ਇੱਕ ਦੋ ਮੈਸੇਜ ਜ਼ਰੂਰ ਕਰ ਦਿਓ ਅਗਰ ਤੁਹਾਡੇ ਕੋਲ ਟਾਈਮ ਨਹੀਂ ਹੈਗਾ। ਤੇ ਗੁੱਡ ਈਵਨਿੰਗ ਫਰੈਂਡਸ।
ਤੇ thank you, ਤੁਸੀਂ ਮੇਰੇ ਚੈਨਲ ਤੇ ਆਏ ਆਪਣਾ ਟਾਈਮ ਕੱਢ ਕੇ। Thank you for watching ਜੀ। ਅੱਛਾ ਪੁੱਤ, ਲੈ ਕੇ ਆਈ, ਲੈ ਕੇ ਆਈ। ਹਾਂਜੀ ਹਾਂ ਪੁੱਤ, ਲੈ ਕੇ ਆਈ ਸੋਹਣੇ ਕਾਕੇ। ਰੁਕੋ ਇੱਥੇ ਚੱਪੂ, ਮੈਂ ਆਨੀ ਆ। ਤੇ thank you friends, ਤੁਸੀਂ ਆਏ ਟਾਈਮ ਕੱਢ ਕੇ। ਗੱਲ ਸੁਣੋ ਜੱਪੂ, ਇੱਥੇ ਆਓ। ਆਜੋ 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 ਆਜੋ। Thank you ਜੀ, thank you, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਟਾਈਮ ਕੱਢ ਕੇ ਆਏ। ਲਾਈਕ ਜ਼ਰੂਰ ਕਰ ਦਿਓ ਔਰ ਕਮੈਂਟ ਜ਼ਰੂਰ ਕਰਿਓ। ਤੇ ਇਹ ਜਿਹੜਾ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ, ਤੇ ਅੱਜ ਆਪਾਂ ਸਿੱਖ ਲਿਆ ਏ। ਤੇ ਇਸ ਕਰਕੇ ਆਪਾਂ ਟਰਾਈ ਕਰ ਰਹੇ ਸੀ ਕਿ ਲਾਈਵ ਕਿੱਦਾਂ ਚੱਲੂਗਾ, ਤਾਂ ਇਸ ਕਰਕੇ ਮੈਂ ਦੋ ਚਾਰ ਮਿੰਟ ਲਈ ਲਾਈਵ ਆਈ ਹਾਂ। ਤੇ ਕੋਸ਼ਿਸ਼ ਕਰਾਂਗੇ ਕਿ ਇਹ ਲਾਈਵ ਕਿੱਦਾਂ ਚੱਲਦੀ ਹੈ ਜਾਂ ਕੀ ਕੀ ਇਹਦਾ ਬੈਨੀਫਿਟ ਹੈ, ਤੁਹਾਡੇ ਨਾਲ ਜਲਦੀ ਸ਼ੇਅਰ ਕਰਾਂਗੇ ਜੀ, ਕਿਉਂਕਿ ਹਰ ਆਪਾਂ ਨੂੰ ਹਰੇਕ ਚੀਜ਼ ਦਾ ਐਕਸਪੀਰੀਅੰਸ ਹੋਣਾ ਚਾਹੀਦਾ, ਠੀਕ ਹੈ। ਆਪਾਂ ਕਿਸੇ ਦੇ ਕਹੇ ਸੁਣੇ ਤੇ ਵਿਸ਼ਵਾਸ ਨਾ ਕਰੋ, ਜਦ ਤੱਕ ਆਪਣਾ ਖੁਦ ਦਾ ਐਕਸਪੀਰੀਅੰਸ ਨਹੀਂ ਹੈਗਾ ਨਾ, ਉਦੋਂ ਤੱਕ ਆਪਾਂ ਕਾਮਯਾਬ ਨਹੀਂ ਹੈਗੇ। ਇਸ ਕਰਕੇ ਜੀ ਆਪਣਾ ਖੁਦ ਦਾ ਐਕਸਪੀਰੀਅੰਸ ਕਰ ਰਹੇ ਹਾਂ ਆਪਾਂ ਇਹ ਲਾਈਵ ਦੇ ਵਿੱਚ ਆ ਕੇ, ਔਰ ਜੋ ਆਪਣਾ ਖੁਦ ਦਾ ਐਕਸਪੀਰੀਅੰਸ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਤਾਂ ਇਸ ਕਰਕੇ thank you, ਤੁਸੀਂ ਚੈਨਲ ਟਾਈਮ ਕੱਢ ਕੇ ਆਏ ਮੇਰੇ ਚੈਨਲ ਤੇ। Thank you ਜੀ, thank you. ਔਰ ਲਾਈਕ ਕਰ ਦਿਓ ਔਰ ਕਮੈਂਟ ਜ਼ਰੂਰ ਕਰਿਓ। Thank you for watching ਜੀ, ਬਹੁਤ ਬਹੁਤ ਧੰਨਵਾਦ ਫਰੈਂਡਸ। ਤੇ ਆਪਾਂ ਲਗਾਉਂਦੇ ਹਾਂ ਜੀ ਛੱਤ ਤੇ ਪਲਾਂਟਸ। ਪਲਾਂਟਸ ਤੁਸੀਂ ਘਰ ਦੇ ਵਿੱਚ ਆਸਾਨੀ ਨਾਲ ਕਟਿੰਗ ਤੋਂ ਗਰੋ ਕਰ ਸਕਦੇ ਹੋ, ਜਾਂ ਫਿਰ ਕਈ ਪਲਾਂਟਸ ਇੱਦਾਂ ਦੇ ਨੇ ਜਿਹੜੇ ਆਸਾਨੀ ਨਾਲ ਬੀਜਾਂ ਤੋਂ ਗਰੋ ਹੋ ਜਾਂਦੇ ਨੇ, ਉਹਨਾਂ ਨੂੰ ਬਹੁਤ ਆਸਾਨੀ ਨਾਲ ਤੁਸੀਂ ਗਰੋ ਕਰ ਸਕਦੇ ਹੋ। ਜਾਂ ਫਿਰ ਸਭ ਤੋਂ ਬੈਸਟ ਆਪਸ਼ਨ ਆ ਜੀ, ਘਰ 'ਚ ਸਬਜ਼ੀਆਂ ਲਗਾਓ, ਕਿਉਂਕਿ ਮੇਰਾ ਮੇਨ ਹੈਗਾ ਸਬਜ਼ੀਆਂ ਦਾ ਚੈਨਲ। ਹੁਣ ਗਰਮੀ ਦੇ ਵਿੱਚ ਛੱਤ ਤੇ ਸਬਜ਼ੀਆਂ ਸੇਕ ਨਾਲ ਸੜ ਗਈਆਂ ਸੀ, ਤੇ ਉਸ ਤੋਂ ਬਾਅਦ ਕੋਈ ਆਪਸ਼ਨ ਨਹੀਂ ਸੀ, ਗਰਮੀ ਇੰਨੀ ਜ਼ਿਆਦਾ ਸੀ, ਉਹਦੇ ਕਰਕੇ ਫਲ ਵੀ ਨਹੀਂ ਲੱਗਿਆ ਸਬਜ਼ੀਆਂ ਨੂੰ। ਤੇ ਬਟ ਜਿਹੜਾ ਠੰਡ ਔਰ ਗਰਮੀ ਦੀ ਸ਼ੁਰੂਆਤ ਦਾ ਟਾਈਮ ਆ, ਇਹ ਬੈਸਟ ਦੋ ਸੀਜ਼ਨ ਹੁੰਦੇ ਨੇ ਗਰਮੀ ਔਰ ਸਰਦੀ ਦੇ। ਤੇ ਜਿਹੜਾ ਜੂਨ ਦਾ ਮਹੀਨਾ ਉਹ ਥੋੜ੍ਹਾ ਜਿਹਾ ਸਬਜ਼ੀਆਂ ਹੋਣ ਚਾਹੇ ਪਲਾਂਟ ਹੋਣ, ਉਹਨਾਂ ਨੂੰ ਸੰਭਾਲਣ ਲਈ ਥੋੜ੍ਹਾ ਜਿਹਾ ਮੁਸ਼ਕਿਲ ਨਹੀਂ, ਬਹੁਤ ਮੁਸ਼ਕਿਲ ਹੋ ਜਾਂਦਾ ਜੀ, ਕਿਉਂਕਿ ਜਿਨ੍ਹਾਂ ਦੇ ਘਰ ਦੇ ਵਿੱਚ ਆਪਣੇ ਕਵਰ ਕੀਤਾ ਹੋਇਆ ਸ਼ੈੱਡ, ਉਹਨਾਂ ਦੇ ਵੀ ਇੰਨਾ ਜ਼ਿਆਦਾ ਜੂਨ ਦੇ ਮਹੀਨੇ 'ਚ ਸੇਕ ਸੀ ਛੱਤਾਂ ਤੇ, ਉਹਨਾਂ ਦੇ ਵੀ ਪਲਾਂਟ ਖਰਾਬ ਹੋਏ ਨੇ। ਮੇਰੇ ਬਹੁਤ ਫਰੈਂਡ ਸਰਕਲ, ਉਹਨਾਂ ਦੇ ਵੀ ਪਲਾਂਟ ਖਰਾਬ ਹੋਏ ਨੇ ਜੀ, ਕਿਉਂਕਿ ਇਨਵਾਇਰਮੈਂਟ ਚੇਂਜ ਕਰਕੇ ਨਾ ਬਹੁਤ ਨੁਕਸਾਨ ਹੋਏ ਨੇ। ਇਸ ਕਰਕੇ ਜੀ ਤੁਸੀਂ ਸਰਦੀਆਂ ਦੀ ਸਬਜ਼ੀਆਂ ਲਗਾ ਲਓ, ਠੀਕ ਹੈ। ਗਮਲੇ ਹੈਗੇ ਨੇ, ਠੀਕ ਹੈ, ਨਹੀਂ ਗਰੋ ਬੈਗ ਦੇ ਵਿੱਚ ਤੁਸੀਂ ਸਾਗ, ਪਾਲਕ, ਮੇਥੇ, ਧਨੀਆ ਤਾਂ ਹਰ ਘਰ ਦੀ ਜ਼ਰੂਰਤ ਹੈ ਜੀ, ਧਨੀਆ ਲਗਾ ਲਓ, ਹਨਾ।
ਤੇ ਇਸ ਕਰਕੇ ਹੁਣ ਤੁਹਾਡੇ ਕੋਲ ਮੇਰੀਆਂ ਨਵੀਆਂ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੂੰਗੀ। ਧਨੀਆ, ਪਾਲਕ, ਮੇਥੇ ਤੇ ਘਰ ਦਾ ਸਾਗ ਹੋਊਗਾ ਜੀ। ਆਪਾਂ ਬਾਜ਼ਾਰੋਂ ਸਾਗ, ਪਾਲਕ, ਮੇਥੇ ਨਹੀਂ ਲਿਆਂਦੇ ਔਰ ਨਾ ਹੀ ਬਾਹਰੋਂ ਮੈਂ ਕੋਈ ਸਬਜ਼ੀ ਵਰਤਣਾ ਪਸੰਦ ਕਰਦੀ ਹਾਂ, ਕਿਉਂਕਿ ਸਿਹਤ ਦੇ ਉੱਪਰ ਜੀ ਕੁਝ ਨਹੀਂ ਹੁੰਦਾ ਜੀ। ਅਗਰ ਆਪਾਂ ਸਿਹਤ ਲਈ ਇੰਨੀ ਕੁ ਮਿਹਨਤ ਨਹੀਂ ਕਰ ਸਕਦੇ, ਫਿਰ ਤਾਂ ਜੀ ਕੋਈ ਫਾਇਦਾ ਨਹੀਂ ਜ਼ਿੰਦਗੀ ਦਾ, ਫਿਰ ਤਾਂ ਜ਼ਿੰਦਗੀ ਲਾਚਾਰੀ 'ਚ ਕੱਟੀ ਜਾਂਦੀ ਆ। ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਕੱਟਣ ਲਈ ਜ਼ਿੰਦਗੀ ਨੂੰ ਪਹਿਲਾਂ ਹਾਰਡ ਵਰਕਿੰਗ ਜੋਬ ਦੀ ਤਰ੍ਹਾਂ ਚੱਲੋ। ਚਲੋ ਬੇਟਾ ਚਲੋ, ਹਾਰਡ ਵਰਕਿੰਗ ਜੋਬ ਦੀ ਤਰ੍ਹਾਂ ਆਪਣੀ ਜ਼ਿੰਦਗੀ 'ਚ ਅੱਗੇ ਵਧਦੇ ਰਹੋ, ਫਿਰ ਹੀ ਆਪਾਂ ਕਾਮਯਾਬ ਹੋ ਸਕਦੇ ਹਾਂ। ਅਗਰ ਤੁਹਾਨੂੰ ਮੇਰੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਓ ਜੀ। ਔਰ ਸਪਰੇਅ ਫ੍ਰੀ ਹੁੰਦਾ ਜੀ ਘਰ ਦਾ ਸਾਗ, ਪਾਲਕ, ਮੇਥੇ, ਤਾਂ ਕਰਕੇ ਸਪਰੇਆਂ ਦਵਾਈਆਂ ਤੋਂ ਬਚਣ ਲਈ ਘਰ ਦੇ ਵਿੱਚ ਜ਼ਰੂਰ ਲਗਾਓ। ਤੇ ਮੇਰੇ ਕੋਲ ਵੈਸੇ ਇੱਕ ਇੱਕ ਦੋ ਦੋ ਕਰਕੇ ਆਪਣੇ ਗਮਲੇ ਖਰੀਦ ਲਏ ਸੀ, ਜ਼ਿਆਦਾ ਮੈਂ ਨਹੀਂ ਇੱਕਦਮ ਖਰੀਦਦਾਰੀ ਗਮਲਿਆਂ ਦੀ ਕਰ ਸਕਦੀ, ਬਟ ਹਾਂ ਇੰਨਾ ਕੁ ਹੈਗਾ, ਅਗਰ ਗਮਲੇ ਆਪਾਂ ਨਹੀਂ ਟਾਈਮ ਟੂ ਟਾਈਮ ਖਰੀਦ ਸਕਦੇ, ਤੁਸੀਂ ਜਿਹੜੇ ਥੈਲੇ ਹੁੰਦੇ ਨੇ ਉਹਨਾਂ ਦੇ ਗਰੋ ਬੈਗ ਬਣਾਓ ਔਰ ਘਰ ਦੇ ਵਿੱਚ ਆਸਾਨੀ ਨਾਲ ਵਰਤੋ। ਤੇ ਚਲੋ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ ਤੁਸੀਂ ਟਾਈਮ ਕੱਢ ਕੇ, thank you for watching ਜੀ।